ਅਹ ਹਾਂਜੀ ਡਾਕਟਰ ਸਾਹਿਬ, ਬਾਬਾ ਫਰੀਦ ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਇਸ ਵਾਰ?
ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਬਾ ਫਰੀਦ ਦਾ ਆਗਮਨ ਪੁਰਬ ਅ, ਮਿਤੀ ਬਾਰਾਂ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਮਨਾਉਣ ਜਾ ਰਹੇ ਹਾਂ। ਬਾਰਾਂ ਸਤੰਬਰ ਤੋਂ ਲੈ ਕੇ ਅ, ਆਪਣਾ ਚੌਦਾਂ ਸਤੰਬਰ ਤੱਕ ਤਾਂ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ, ਜਿਹਦੇ ਵਿੱਚ ਲੇਖ ਮੁਕਾਬਲੇ, ਪ੍ਰਸ਼ਨੋੱਤਰੀ ਮੁਕਾਬਲੇ, ਕੀਰਤਨ, ਸ਼ਬਦ ਗਾਇਨ ਮੁਕਾਬਲੇ ਹੋਣਗੇ। ਤੇ ਉੱਨੀ ਤਰੀਕ ਤੋਂ ਮੇਨ ਸ਼੍ਰੀ ਅ, ਸਾਹਿਬ ਅ, ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਆਰੰਭ ਕਰਾ ਕੇ ਤੇ ਇਹ ਸ਼ਾਮ ਨੂੰ ਉੱਨੀ ਤਰੀਕ ਰਾਤ ਨੂੰ ਸ- ਆਪਣਾ ਅ, ਕਥਾ ਤੇ ਕੀਰਤਨ ਹੋਣਗੇ। ਵੀਹ ਨੂੰ ਵੀ ਇਸੇ ਤਰ੍ਹਾਂ ਹੀ ਕਥਾ ਤੇ ਕੀਰਤਨ ਹੋਣਗੇ। ਇੱਕੀ ਨੂੰ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਤੇ ਇੱਕੀ ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਤੇ ਕਥਾ ਸਮਾਗਮ ਹੋਣਗੇ। ਬਾਈ ਰਾਤ ਨੂੰ ਮਹਾਨ ਕੀਰਤਨ ਦਰਬਾਰ ਹੋਏਗਾ। ਤੇਈ ਨੂੰ ਸਵੇਰੇ ਅੱਠ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਨੌ ਵਜੇ ਤੇ ਨਗਰ ਕੀਰਤਨ, ਇੱਕ ਮਹਾਨ ਨਗਰ ਕੀਰਤਨ ਜਿਹੜਾ ਕਿ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ ਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਇੱਕ ਵਜੇ ਸਮਾਪਤੀ ਹੋਏਗੀ। ਇਸ ਸਮਾਗਮ ਦੇ ਵਿੱਚ ਗੋਦੜੀ ਸਾਹਿਬ ਵਿਖੇ ਅ, ਇਨਾਮ ਵੰਡ ਸਮਾਰੋਹ ਵੀ ਹੋਏਗਾ, ਜਿਹੜਾ ਕਿ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੋਏਗਾ, ਜਿਸ ਵਿੱਚ ਬੱਚਿਆਂ ਦੇ ਜਿਹੜੇ ਪ੍ਰ- ਮੁਕਾਬਲੇ ਜਿਹੜੇ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਜਿਸ ਵਿੱਚ ਪਹਿਲਾ ਇਨਾਮ ਦਸ ਹਜ਼ਾਰ ਦਾ, ਦੂਜਾ ਸੱਤ ਹਜ਼ਾਰ, ਤੀਜਾ ਪੰਜ ਹਜ਼ਾਰ ਦਾ ਹੋਏਗਾ। ਤੇ ਇਸੇ ਤਰ੍ਹਾਂ ਹੀ ਆਪਣੇ ਜੇ ਸਰਵਿਸ ਫਾਰ ਹਿਊਮੈਨਿਟੀ ਦਾ ਇੱਕ ਅਵਾਰਡ ਜਿਹੜਾ, ਜਿਹਦੇ ਵਿੱਚ ਇੱਕ ਲੱਖ ਰੁਪਏ ਨਗਦ ਰਾਸ਼ੀ, ਸਰੋਪਾਉ ਤੇ ਇੱਕ ਸੈਨੀਟੇਸ਼ਨ ਦਿੱਤੀ ਜਾਏਗੀ। ਉਹ ਅਸੀਂ ਅੱਠ ਤਰੀਕ ਤੱਕ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀਆਂ ਜਿਹੜੀਆਂ ਜਿਨ੍ਹਾਂ ਨੇ ਸਰਵਿਸ ਫਾਰ ਹਿਊਮੈਨਿਟੀ ਕੀਤੀ ਹੈ, ਉਹ ਸਾਨੂੰ ਐਪਲੀਕੇਸ਼ਨਾਂ ਦੇਣ ਤਾਂ ਕਿ ਅਸੀਂ ਉਹਨਾਂ ਵਿੱਚੋਂ ਸਿਲੈਕਟ ਕਰਕੇ ਬੈਠੇਗੀ ਜਿਹੜੀ ਬੈਠੇਗੀ ਉਹ ਫਾਈਨਲ ਕਰੇਗੀ। ਅਸੀਂ ਇਸ ਤਰ੍ਹਾਂ ਦੇ ਇਹ ਜਿਹੜਾ ਸਾਰਾ ਆਗਮਨ ਪੁਰਬ ਹੈ, ਇਹ ਉੱਨੀ ਸੌ ਉਣਹੱਤਰ ਵਿੱਚ ਸ਼ੁਰੂ ਕੀਤਾ ਗਿਆ ਸੀ, ਸਰਦਾਰ ਇੰਦਰਜੀਤ ਖਾਲਸਾ ਜੀ ਰਹਿਨੁਮਾਈ ਹੇਠ ਹੋਇਆ ਗਿਆ। ਇਸ ਵਾਰੀ ਕਿਉਂਕਿ ਇਸ ਵਕਤ ਤੋਂ ਸਾਡੇ ਦਰਮਿਆਨ ਨਹੀਂ ਹਨ ਤੇ ਇਸ ਵਕਤ ਉਹਨਾਂ ਦੇ ਪੁੱਤਰ ਸਰਦਾਰ ਸਿਮਰਜੀਤ ਸਿੰਘ ਸੇਖੋਂ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਅਰੇਂਜਮੈਂਟ ਕੀਤੇ ਜਾਣਗੇ ਤੇ ਉਹਨਾਂ ਦੇ ਬ੍ਰਦਰ ਦੇ ਸੇਖੋਂ ਸਾਹਿਬ ਦੇ।
ਅਹ ਜਿਸ ਤਰ੍ਹਾਂ ਸਤਨਾਮ ਗੁਰੂ ਸਿੰਘ ਸਾਹਿਬ ਵੱਲੋਂ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਾਰੇ ਜਿਹੜੇ ਮੈਂਬਰ ਸਾਹਿਬਾਨ ਹੈ ਜਿਹੜੇ ਇਸ ਟਾਈਮ ਤੇ ਹੈਗੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ। ਉਹਨਾਂ ਨੇ ਮੇਰੇ 'ਤੇ ਮਾਣ ਕੀਤਾ, ਮੈਨੂੰ ਮੌਕਾ ਦਿੱਤਾ ਹੈ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਸੇਵਾ ਦਾ ਮੌਕਾ ਮਿਲਿਆ, ਮੈਂ ਕਰ ਰਿਹਾ ਤੇ ਇਸ ਵਾਰੀ ਉਮੀਦ ਹੈ ਕਿ ਮੇਰੇ ਸਾਰੇ ਸਾਥ ਗੁਰੂ ਸਾਹਿਬ ਦੀ ਮਿਹਰਬਾਨੀ ਨਾਲ ਇਹ ਸਿਰੇ ਬਹੁਤ ਅੱਛੇ ਤਰੀਕੇ ਨਾਲ ਨਿਭੇਗਾ।
ਤੇ ਡਾਕਟਰ ਸਾਹਿਬ, ਤਿਆਰੀਆਂ ਕਿਸ ਤਰ੍ਹਾਂ ਦੀਆਂ ਕੀਤੀਆਂ ਗਈਆਂ, ਪ੍ਰਬੰਧ ਕਿਸ ਤਰ੍ਹਾਂ ਕੀਤੇ ਗਏ?
ਪ੍ਰਬੰਧ ਸਾਰੇ ਜਿਸ ਤਰ੍ਹਾਂ ਅਗਲੇ ਹਰ ਸਾਲ ਦੀ ਤਰ੍ਹਾਂ ਹੁੰਦੇ ਨੇ, ਉਸੇ ਤਰ੍ਹਾਂ ਪੂਰੀ ਅ, ਧਿਆਨ ਰੱਖ ਕੇ ਰੱਖ ਕੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਅੱਛੇ ਤਰੀਕੇ ਨਾਲ, ਜਾਣੀ ਕਿ ਪ ਪ ਯਾਨੀ ਕਿ ਜਿਹੜੀ ਸਰਕਾਰੀ ਤੌਰ 'ਤੇ ਜਿਹੜੀ ਡੀ ਸੀ ਸਾਹਿਬ, ਐਸ ਐਸ ਪੀ ਸਾਹਿਬ ਦੇ ਰਹਿਨੁਮਾਈ ਹੇਠ ਹੀ ਸਾਰਾ ਕੀਤਾ ਗਿਆ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ
ਮੈਂ ਅ, ਇਹੀ ਅਪੀਲ ਕਰਾਂਗਾ ਕਿ ਤੇਈ ਸਤੰਬਰ ਨੂੰ ਇੱਕ ਤਾਂ ਘਰਾਂ ਦੇ ਵਿੱਚ ਦੀਵੇ ਬਾਲ ਕੇ ਇੱਕ ਪੋਲਿਊਸ਼ਨ ਨਾ ਫੈਲਾਉਣ, ਇੱਕ ਉਹਨਾਂ ਇੱਕ ਉਹਨਾਂ ਦੀ ਯਾਦ ਦੇ ਵਿੱਚ, ਇੱਕ ਬਾਬਾ ਫਰੀਦ ਦੀ ਯਾਦ ਵਿੱਚ ਇੱਕ ਆਪਣੇ ਅੱਛੇ ਤਰੀਕੇ ਘਰਾਂ ਨੂੰ ਸਜਾਵਟ ਕੀਤੀ ਜਾਵੇ, ਲਾਈਟਿੰਗ ਕੀਤੀ ਜਾਵੇ ਅਤੇ ਇੱਕ ਸ਼ਹਿਰ ਦੀ ਸਫਾਈ ਰੱਖੀ ਜਾਵੇ। ਨਗਰ ਕੀਰਤਨ ਤੋਂ ਬਾਅਦ ਯਾਨੀ ਕਿ ਗੰਦਗੀ ਜਿਹੜੀ ਹੈ ਉਹ ਉਹਨੂੰ ਸਾਈਡਾਂ 'ਤੇ ਜਿਹੜੇ ਡਸਟਬਿਨ 'ਚ ਸੁੱਟਿਆ ਜਾਵੇ।